ਅੱਛਾ, ਪਿੰਡ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ। ਪਿੰਡ ਵਾਲਿਆਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਤਾ ਇਹਨਾਂ ਨੇ। ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ, ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ। ਜਿਹੜੇ ਨਸ਼ਾ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ। ਉਹ ਤਾਂ ਮਰੀਜ਼ ਨੇ, ਵਿਕਟਮ ਨੇ ਉਹ ਤਾਂ। ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕਹਿ ਕੇ ਹਸਪਤਾਲ 'ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ 'ਚੋਂ ਹੀ ਕੱਢਤੇ, ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ, ਮੇਰੇ ਮਾਂ ਬਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਥ ਵਿੱਚ ਦੀ ਜਾਂ ਇੱਧਰ ਉੱਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ। ਇਹ ਬਹੁਤ ਵੱਡਾ ਸਟਿਗਮਾ ਹੈ ਇੱਕ, ਹੈ ਨਾ, ਕਿ ਯਾਰ ਲੋਕ ਕੀ ਕਹਿਣਗੇ। दुनिया में सबसे बड़ा रोग कि मेरे बारे में क्या कहेंगे लोग। ਤੋ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ, ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਚਲੋ ਆਪਾਂ ਠੀਕ ਕਰਦੇ ਹਾਂ, ਜ਼ਿੰਦਗੀ ਬਹੁਤ ਵੱਡੀ ਪਈ ਹੈ। ਵੱਡੇ ਵੱਡੇ ਲੋਕ ਜਿਹੜੇ ਵੱਡੀਆਂ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ, ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ। ਹੋ ਜਾਂਦੀਆਂ ਗਲਤੀਆਂ, ਇਹ 'ਚ ਕਿਹੜੀ ਗੱਲ ਹੈ। ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ, ਨਾ ਕਿ ਉਹਨਾਂ ਨੂੰ ਕੋਈ ਚਿੜਾ ਕੇ ਜਾਂ ਵੀ ਤੂੰ ਤਾਂ ਗਿਆ ਉਹ ਤੂੰ ਤਾਂ ਖਤਮ ਹੋ ਗਿਆ, ਤੈਨੂੰ ਉਦੋਂ ਸਮਝਾਇਆ ਸੀ, ਜਾਂ ਮਿਹਣੇ ਤੇ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਹਸਪਤਾਲ 'ਚ ਲੈ ਜਾਈਏ, ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ, ਉਹਦੀ ਹੈਲਪ ਕਰਦੇ, ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਾਲ ਬੂਸਟ ਹੋ ਜਾਂਦਾ, ਉਹਦਾ ਹੌਸਲਾ ਵੱਧ ਜਾਂਦਾ। ਇਹ ਚੀਜ਼ ਆਪਾਂ ਨੂੰ ਕਰਨੀ ਪਊ।